ਤਾਂ ਪਿੰਡ ਗਿਆ ਵਾ ਨਾ?
ਨਹੀਂ, ਪਿੰਡ ਦਾ ਮੈਂ ਚੱਲ ਗਲਤੀ ਮੰਨਦੀ ਆ। ਤੁਸੀਂ ਇਹ ਗੱਲ ਦੱਸੋ, ਤੁਹਾਨੂੰ ਭੇਜਿਆ ਕਿਹਨੇ ਆ?
ਸਾਨੂੰ ਪ੍ਰਸ਼ਾਸਨ ਨੇ ਭੇਜਿਆ।
ਹਾਂਜੀ?
ਪ੍ਰਸ਼ਾਸਨ ਨੇ।
ਅੱਛਾ।
ਹਾਂ, ਪਿਛਲੇ 20 ਸਾਲਾਂ ਤੋਂ ਤੁਸੀਂ ਬੰਦਾ ਰੱਖਿਆ। ਤੁਸੀਂ ਹੁਣ ਬੰਦਾ ਪਿੰਡ ਭੇਜਤਾ ਨਾ, ਤੁਸੀਂ ਆਹਨੇ ਬੰਦਾ ਹੈ ਨਹੀਂ ਤੁਹਾਡੇ ਕੋਲੇ।
ਹਾਂਜੀ।
ਜੇ ਇੱਥੇ ਤੁਹਾਡੇ ਖੇਤ ਚੋਂ ਬੰਦਾ ਕੱਢ ਦਈਏ?
ਚੱਲ ਬੰਦਾ ਤੇ ਮੰਨਦੀ ਗੱਲ ਹੋ।
ਫਿਰ ਝੂਠ ਕਿਉਂ ਬੋਲਦੇ ਆ?
ਤੇ ਪ੍ਰਸ਼ਾਸਨ ਉਹ ਬੜੇ ਉਹ ਤੇ ਬਹੁਤ ਚਿਰ ਦੀ ਗੱਲ ਭਾਜੀ।
ਕਿੰਨੇ ਚਿਰ ਦੀ ਗੱਲ ਆ?
ਜਦੋਂ 22-23 ਸਾਲ ਹੋ ਗਏ, 24 ਹੋ ਗਏ ਨੇ।
ਕਿੱਥੋਂ ਲੈ ਕੇ ਆਏ ਬੰਦਾ?
ਆਹ ਵਿਚਾਰਾ ਫਿਰਦਾ ਤੁਰਦਾ ਹੀ, ਛੋਟਾ ਜਿਹਾ ਤਾਂ ਐਡਾ ਕੁ ਤਾਂ ਹੈਗਾ ਵਿਚਾਰਾ।
ਅੱਛਾ।
ਬਜ਼ੁਰਗ, ਹਾਂਜੀ।
ਪ੍ਰਾਹੁਣਾ ਕਿੱਥੇ ਤੁਹਾਡਾ?
ਹਾਂਜੀ?
ਪ੍ਰਾਹੁਣਾ ਮਖੂ ਵਾਲਾ ਹੈਗਾ ਕਿ ਨਹੀਂ?
ਉਹ ਮਰ ਗਿਆ ਵਾ।
ਮਰ ਗਿਆ? ਉਹ ਲੈ ਕੇ ਆਇਆ ਸੀ ਕਿ ਨਹੀਂ? ਦੋ ਬੰਦੇ ਲਿਆਂਦੇ ਸੀ ਕਿ ਨਹੀਂ?
ਚੱਲ ਮੈਂ ਮੰਨਦੀ ਹੋਊਗਾ, ਉਹ ਵਿਚਾਰਾ ਮਰ ਗਿਆ, ਐਕਸੀਡੈਂਟ।
ਆਪ ਨਹੀਂ ਆਇਆ?
ਹਾਂਜੀ।
ਬੰਦਾ ਤੁਸੀਂ ਫੜ ਕੇ ਲੈ ਕੇ ਆਏ ਆ?
ਨਹੀਂ, ਬੰਦਾ ਨਹੀਂ ਫੜਿਆ ਭਾਈ।
ਨਹੀਂ ਲਿਆਂਦਾ। ਹੁਣ ਬੰਦਾ ਗਿਆ ਆਪਦੇ ਦੇਸ਼?
ਹਾਂ।
ਨਹੀਂ, ਹੁਣ ਤੁਹਾਡੇ ਘਰੋਂ ਬੰਦਾ ਗਿਆ?
ਪਤਾ ਹੀ ਨਹੀਂ ਹੁਣ।
ਤੁਹਾਡੇ ਚ ਰਹਿੰਦਾ ਨਹੀਂ ਨਾ?
ਦੇਸ਼ ਦੂਸ਼ ਦਾ ਕੋਈ ਪਤਾ ਨਹੀਂ ਹੈ।
ਸਤਿ ਸ਼੍ਰੀ ਅਕਾਲ ਬਾਪੂ।
ਠੀਕ ਆ ਜੀ।
ਕੀ ਹਾਲ ਆ?
ਠੀਕ ਜੀ।
ਇਹਨਾਂ ਨੇ ਬੰਦਾ ਰੱਖਿਆ ਕੋਈ?
ਹਾਂਜੀ?
ਬੰਦਾ ਰੱਖਿਆ ਕੋਈ?
ਇਹਨਾਂ ਨੇ?
ਹੂੰ।
ਬੰਦਾ?
ਕੰਮ ਕਰਾਉਂਦੇ ਭਈਆ ਕੋਈ।
ਹੈਗਾ ਹੈ।
ਚਲਾ ਗਿਆ ਕਿ ਇੱਥੇ ਹੀ ਆ?
ਨਹੀਂ, ਨਹੀਂ, ਇੱਥੇ ਹੀ ਹੈ।
ਦੱਸੋ ਮਾਤਾ।
ਚੱਲ ਇੱਥੇ ਹੀ ਹੋਊ, ਮੈਂ ਮੰਨਦੀ ਉਹਦੇ ਵਿਚਾਰੇ।
ਤੁਸੀਂ ਝੂਠ ਕਾਹਤੋਂ ਬੋਲੀ ਜਾਂਦੇ ਆ? ਚੋਰੀ ਰੱਖਿਆ?
ਨਹੀਂ, ਚੋਰੀ।
ਕੋਈ ਦਿਲ ਚ ਪਾਪ ਆ?
ਨਾ, ਕੋਈ ਦਿਲ ਚ ਪਾਪ ਨਹੀਂ।
ਫੇਰ ਜੇ ਤੁਸੀਂ ਸੱਚੇ ਹੋਵੋ।
ਵੇਖੋ, ਮੈਂ ਆਹ ਗੁਰਦੁਆਰੇ ਮੂੰਹ ਆ, ਉਹ ਐਡਾ ਕੁ ਛੋਟਾ ਜਿਹਾ।
ਅੱਛਾ।
ਉਹਦਾ ਵਿਚਾਰਾ ਅਸੀਂ ਸਾਂਭਦੇ ਆ, ਸਾਂਭ ਸੂੰਭ ਕੇ ਵਿਚਾਰੇ ਨੂੰ ਸਾਰਾ ਕੁਛ, ਇਹ ਨਹੀਂ ਵੀ ਰੋਟੀ ਪਾਣੀ ਖੋਹਣਾ, ਕੰਮ ਵੀ ਕਰਾਉਂਦਾ, ਰੋਟੀ ਪਾਣੀ ਵੀ ਦਿੰਦੇ ਆ।
ਅੱਛਾ।
ਵਧੀਆ।
ਤੇ ਉਹਦੀ ਮਾਂ ਦਾ ਨਹੀਂ ਕਦੇ ਹਾਲ ਦੇਖਿਆ ਹੋਣਾ ਕਿ ਜਿਹਦਾ ਵਿਚਾਰਾ 12 ਨਹੀਂ, ਤੁਹਾਨੂੰ ਸ਼ਰਮ ਨਹੀਂ ਆਈ ਲਿਆਉਂਦਿਆਂ ਨੂੰ?
ਵੇਖੀ ਮਾਂ।
ਗੁਰਦੁਆਰੇ ਵੱਲ ਤੁਸੀਂ ਆਹਨੇ ਮੂੰਹ ਆ, ਜੇ ਗੁਰਦੁਆਰੇ ਵੱਲ ਤੁਹਾਡਾ ਮੂੰਹ ਹੁੰਦਾ ਤਾਂ ਤੁਹਾਨੂੰ ਸ਼ਰਮ ਹੁੰਦੀ ਮਾਤਾ।
ਹਾਂਜੀ। ਵੀਰ, ਜਿਸ ਤਰ੍ਹਾਂ ਹੁਣ ਛੋਟਾ ਜਿਹਾ, ਉਹਨੂੰ ਵਿਚਾਰੇ ਨੂੰ ਕੋਈ ਸਮਝ ਨਹੀਂ ਹੈਗੀ।
ਤਾਂ ਚੱਕ ਲਿਆਏ ਤੁਸੀਂ?
ਚੁੱਕ ਕੇ ਨਹੀਂ ਲਿਆਂਦਾ।
ਹਾਂ।
ਵੈਸੇ ਹੀ ਕਿਸੇ ਗੱਡੀ ਤੇ ਚੜ੍ਹਾ ਚੜੂ ਕੇ ਵੈਸੇ ਲੈ ਆਏ ਆ।
ਅੱਛਾ ਜੀ।
ਉਹਨਾਂ ਵਿਚਾਰੇ ਜਿਹੜਾ ਇਸ ਤਰ੍ਹਾਂ ਹੁਣ, ਜਿਸ ਤਰ੍ਹਾਂ ਹੁਣ ਤੁਸੀਂ ਆ ਗਏ, ਉਹ ਆ ਗਿਆ, ਉਹ ਕੋਈ ਵਿਚਾਰਾ, ਉਹ ਵਿਚਾਰਾ ਗਿਆ ਤੇ ਉਹ ਵਿਚਾਰਾ ਲੈ ਆਇਆ। ਉਹ ਵੀ ਬੰਦੇ ਬੰਦੇ ਬੁੰਦੇ ਰੱਖਦੇ ਵਾ।
ਫਿਰ ਤੁਸੀਂ ਤਾਂ ਆਹਨੇ ਸਾਡੇ ਕੋਲ ਹੈ ਹੀ ਨਹੀਂ।
ਆਹ ਗੱਲ ਚੱਕਰ ਬਣ ਜਾਂਦਾ। ਹੁਣ ਜਿਹੜਾ ਵਿਚਾਰਾ ਬੜੇ ਚਿਰ ਦਾ ਹੁਣ ਆਇਆ, ਉਹ ਸਾਡੇ ਜੀਆਂ ਵਰਗਾ, ਜਿਸ ਤਰ੍ਹਾਂ ਅਸੀਂ ਆਪਦੇ ਮੂੰਹ ਪਿਆ।
ਪੁੱਤਾਂ ਵਰਗਾ।
ਪੁੱਤਾਂ ਵਰਗਾ ਹੀ ਹੁੰਦਾ।
ਅੱਛਾ।
ਜਿਸ ਤਰ੍ਹਾਂ ਹੁਣ ਆਇਆ ਰੋਟੀ ਆਵੇ ਕਮਰਾ ਬਣਿਆ।
ਉਹਨਾਂ ਦਾ ਕਮਰਾ ਬਣਿਆ।
ਉਹ ਤਾਂ ਭੈਣੇ ਕੋਈ
ਬਹੁਤ ਸੋਹਣਾ ਸਾਂਭਦੇ ਆ।
ਛੋਟਾ ਜਿਹਾ।
ਹਾਂ, ਛੋਟਾ ਜਿਹਾ, ਕੋਈ ਸਮਝ ਨਹੀਂ ਉਹਨੂੰ।
ਜਦੋਂ ਇਹਨਾਂ ਇਹਦੀ ਵੱਡੀ ਗੱਲ ਜੋ।
ਅੱਛਾ ਜੀ।
ਹਾਂ।
ਵੱਖਰਾ ਉਹਨੇ ਕਮਰਾ ਲਿਆ ਟੈਲੀਵਿਜ਼ਨ ਲੱਗਾ ਉੱਤੇ।
ਹਾਂ, ਉਹ ਵੇਲਾ ਉੱਪਰ।
ਪੈਲੀ 'ਚ ਕਿਸੇ ਨੂੰ ਵੜਨ ਨਹੀਂ ਦਿੰਦਾ। ਇਹ ਐਡਾ ਜਾਣਾ, ਇਹ ਵੀ ਬੜੀ ਉਹਦੀ ਖਾਣਾ ਪਾਣਾ ਸਭ ਹੋਇਆ।
ਤੇ ਉਹਦੇ ਕੁੱਟਿਆ ਪਤਾ ਕਿੰਨੇ ਵਾਰੀ ਬਾਪੂ ਉਹਨੂੰ? ਕੁੱਟ ਉਹਦੇ ਪਤਾ ਕਿੰਨੇ ਵਾਰੀ ਪਈ ਆ? ਉਹ ਤਾਂ ਚਲਾ ਗਿਆ ਮਾਤਾ।
ਚੱਲ ਮੰਨਦੀ ਗੱਲ ਮੈਂ, ਗਲਤੀ ਹੋ ਗਈ ਮੇਰੇ ਤੋਂ।
ਨਹੀਂ, ਗਲਤੀ ਕਾਹਤੋਂ ਹੋ ਗਈ? ਤੁਸੀਂ ਚੋਰੀ ਰੱਖਿਆ?
ਨਾ।
ਫੇਰ ਤੁਸੀਂ ਝੂਠ ਕਾਹਤੋਂ ਬੋਲਿਆ?
ਚੋਰੀ ਕਾਹਤੋਂ ਰੱਖਿਆ?
ਝੂਠ ਕਾਹਤੋਂ ਬੋਲਿਆ?
ਤੁਸੀਂ ਸੱਚ ਦੱਸ ਦਿਓ।
ਬਾਈ, ਪਤਾ ਨਾ।
ਘਰ ਵਾਲਾ ਵੀ ਝੂਠ ਬੋਲ ਕੇ ਗਿਆ, ਕਹਿੰਦਾ ਚਲਿਆ ਗਿਆ, ਮਹੀਨਾ ਹੋ ਗਿਆ ਉਹਨੂੰ।
ਪਤਾ ਪਾਪ ਆ ਦਿਲ 'ਚ ਬਈ ਕਿਸੇ ਦਾ। ਉਹਦੇ ਬਾਈ 12 ਸਾਲ ਦਾ ਸੀ ਜਦੋਂ ਬੰਦਾ, ਤੁਹਾਨੂੰ ਤਾਂ ਪਤਾ ਹੀ ਆ।
ਉਸ ਤਰ੍ਹਾਂ ਵੀਰ ਜੀ, ਮੇਰੀ ਗੱਲ ਸੁਣੋ, ਉਸ ਤਰ੍ਹਾਂ ਲਿਆਂਦਾ ਹੈਗਾ ਨਾ।
ਹੂੰ।
ਪਰ ਉਹਦਾ ਰੋਟੀ ਪਾਣੀ ਤੇ ਰਹਿਣ ਬਹਿਣ ਬਹੁਤ ਸਾਡੇ ਨਾਲ ਆਪ ਨਾਲੋਂ ਚੰਗਾ।
ਹਾਂ, ਸਾਡੇ ਤਾਂ ਮਾੜਾ ਨਹੀਂ।
ਮੈਂ ਨਾ ਬਾਈ ਜੀ, ਰੋਟੀ ਤੇ ਬੰਦਾ ਇਦਾਂ ਆਪਾਂ ਕਿਸੇ ਦਾ ਧੀ ਪੁੱਤ ਰੱਖ ਲਾਂਗੇ ਬਾਪੂ?
ਉਹ ਤੁਹਾਨੂੰ ਦੱਸਿਆ ਹੀ।
ਮੈਂ ਆਣਾ ਇਹਨਾਂ ਨੂੰ ਕਹੋ, ਤੁਸੀਂ ਆਪਦਾ ਪੁੱਤ ਦਿਓ ਸਾਨੂੰ, ਅਸੀਂ ਰੋਟੀ ਪਾਣੀ ਵਧੀਆ ਦੇ ਦਾਂਗੇ, ਲੈ ਜਾਈਏ।
ਉਹ ਕਈ ਵਾਰੀ ਹੁੰਦਾ ਨਾ ਵੀ ਆਪਾਂ ਕਿਸੇ ਨੂੰ ਰੋਟੀ ਨਹੀਂ ਚੰਗੀ।
ਗੱਲ ਨਹੀਂ ਮੰਨਦਾ ਉਹ, ਜਿਸ ਤਰ੍ਹਾਂ ਹੁਣ ਵਿਚਾਰਾ ਆਪਾਂ ਕਿਹੜਾ ਵਿਚਾਰੇ ਨੂੰ ਨਾ ਹੀ ਕਦੀ ਅਸੀਂ।
ਆ ਪਸ਼ੂ ਦੇਖੋ ਕਿੰਨੇ ਆ, ਪਸ਼ੂ ਦੇਖੋ ਇੱਧਰ ਬਾਈ।
ਪਸ਼ੂ ਹੀ ਕੰਮ ਕਰਾਉਂਦੇ।
20 25 ਪਸ਼ੂਆਂ ਦਾ ਗੋਹਾ ਬੰਦਾ ਸਾਡੇ ਕੋਲੇ ਮਾਤਾ ਕੱਲੀ ਕੱਲੀ ਵੀਡੀਓ ਆ।
ਹਾਂਜੀ।
12 ਸਾਲ ਤੋਂ ਤੁਸੀਂ 20 ਸਾਲ ਤੋਂ ਜਿੰਨਾ ਉਹਦਾ
ਕੰਮ ਕਰਦਾ ਵਾ, ਅਸੀਂ ਨੀ ਪੈਸਾ ਟਕਾ ਸਾਰਾ ਕੁਛ ਦਿੰਦੇ ਆ ਅਸੀਂ, ਇਹ ਨਹੀਂ ਵਰਤਣ ਨੂੰ ਖਰਚਣ ਨੂੰ। ਹਾਂ, ਕੁਛ ਹਾਂ।
ਕਿੱਧਰ ਆ ਦੱਸੋ ਤੁਸੀਂ ਤਾਂ ਨਾ ਭੈਣੇ ਹੈ ਹੀ ਨਹੀਂ, ਲੈ ਗਏ ਹੋ ਤੁਸੀਂ ਤਾਂ ਭੈਣੇ।
ਤੁਹਾਨੂੰ ਦੱਸੋ ਲੈ।
ਤੁਸੀਂ ਨਾ ਆਓ ਵਿੱਚ, ਤੁਸੀਂ ਸਾਈਡ ਤੇ ਹਨਾ, ਤੁਸੀਂ ਬੇਟੀ ਆ, ਤੁਸੀਂ ਕੋਈ ਨਾ ਸਾਈਡ ਤੇ ਹੋ ਜਾਓ। ਕਿੱਧਰ ਆ ਖੇਤ ਆਪਣਾ?
ਆਜੋ ਆਜੋ, ਕੋਈ ਨਹੀਂ ਕਰਦੇ ਕਰ।
ਖੇਤ ਕਿੱਥੇ ਆ? ਭਈਆ ਤਾਂ ਲੈ ਆਈਏ ਬੰਦਾ।
ਭਈਆ ਲੈ ਆਉਣਾ ਭਈਆ।
ਆਜੋ ਚੱਲੀਏ, ਆ ਜਾ ਬਾਪੂ, ਉਹ ਬਾਪੂ ਆ ਜਾਓ।
ਤੁਹਾਨੂੰ ਆ ਤਾਂ ਭਈਆ ਇੱਥੇ ਤੁਹਾਡੇ ਸਾਹਮਣੇ।
ਆ ਜਾਓ, ਕੋਈ ਨਾ ਫਿਰ ਆਪਾਂ ਲੈ ਆਉਂਦੇ ਆ।
ਆ ਕੁੜੀ ਦਾ ਮੁੰਡੇ ਨੂੰ ਕਾਹਦੇ ਨਾਲ।
ਆ ਜਾਓ, ਲੈ ਆਉਂਦੇ, ਆ ਜਾਓ ਫਿਰ, ਕੋਈ ਨਾ ਲੈ ਆਉਂਦੇ। ਅਰਸ਼ ਆ ਜਾਓ ਭਾਈ, ਲੈ ਆਈਏ, ਇਹਨਾਂ ਕੋਲ ਤਾਂ ਹੈ ਨਹੀਂ, ਇਹ ਕਹਿੰਦੇ ਚਲਾ ਗਿਆ। ਮਾਤਾ ਤੁਸੀਂ ਕਿਹਾ ਚਲਾ ਗਿਆ, ਲੱਭ ਕੇ ਲਿਆਉਂਦੇ, ਠੀਕ ਆ? ਹੈਲੋ, ਹਾਂਜੀ।
ਇੱਥੇ ਹੀ ਹੋਣਾ, ਉਹ ਕਿਤੇ ਨਹੀਂ ਜਾਂਦਾ, ਉਹਨੇ ਘਰੋਂ ਜਾਣਾ ਹੀ ਨਹੀਂ।
ਕੀ ਹਾਲ ਬਾਈ ਜੀ? ਵਧੀਆ ਵਧੀਆ, ਠੀਕ ਹੋ? ਆਪਣਾ ਇੱਥੇ ਘਰ ਤੁਹਾਡਾ?
ਹਾਂਜੀ ਹਾਂਜੀ।
ਅੱਛਾ ਜੀ, ਇਹਨਾਂ ਦਾ ਖੇਤ ਕਿੱਧਰ ਆ?
ਇਹਨਾਂ ਖੇਤ ਇੱਧਰ ਹੀ।
ਦੱਸ ਦੋਗੇ ਮਾੜਾ ਜਿਹਾ? ਆ ਜਾਓ। ਇਹ ਬਾਈ ਪਿਛਲੇ ਸਾਨੂੰ ਵੀਡੀਓ ਆ ਰਹੀਆਂ ਸੀ ਕਾਫੀ ਟਾਈਮ ਤੋਂ, ਤੁਹਾਨੂੰ ਪਤਾ ਹੀ ਹੋਣਾ ਬੰਦਾ ਰੱਖਿਆ ਇਹਨਾਂ ਨੇ 20 ਸਾਲਾਂ ਤੋਂ।
ਹਾਂ।
ਕਿਵੇਂ ਰੱਖਦੇ ਆ?
ਵਧੀਆ ਰੱਖਦੇ ਆ।
ਹੂੰ।
ਵਧੀਆ ਰੱਖਦੇ।
ਨਹੀਂ, ਐਦਾਂ ਤੁਹਾਨੂੰ ਲੱਗਦਾ ਜਾਇਜ਼ ਆ ਕਿਸੇ ਦਾ ਧੀ ਪੁੱਤ ਆਪਾਂ ਚੱਕ ਕੇ ਲੈ ਆਉਣਾ?
ਉਹ ਤੇ ਇਹਨਾਂ ਨਹੀਂ ਲਿਆਂਦਾ, ਇਹਨਾਂ ਰਿਸ਼ਤੇਦਾਰਾਂ ਕਿਤੇ ਲਿਆਂਦਾ ਸੀ।
ਨਹੀਂ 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 ਬਾਈ, ਇਹ ਨਾਲ ਇਹਨਾਂ ਦਾ ਪ੍ਰਾਹੁਣਾ ਸੀ ਮਖੂ ਤੋਂ। ਮੈਂ ਕਹਿੰਦਾ ਬਾਈ ਭਾਵੇਂ ਰਿਸ਼ਤੇਦਾਰੀ ਛੱਡ ਗਿਆ, ਐਦਾਂ ਕਿਸੇ ਦੇ 20 ਸਾਲ ਤੋਂ ਕਿਸੇ ਦੇ ਧੀ ਪੁੱਤ ਤੋਂ ਕੰਮ ਕਰਾਉਣਾ ਚੰਗੀ ਗੱਲ ਨਹੀਂ ਨਾ। ਕਿੱਧਰ ਆ ਖੇਤ?
ਆਵੇ ਗੁਰਦੁਆਰੇ ਤੋਂ ਨਾ ਪਈ।
ਆ ਜਾਓਗੇ ਨਾਲ ਮਾੜਾ ਜਿਹਾ? ਨਾਲ ਆ ਜਾਓਗੇ?
ਨਾਲ ਮੁੜ ਕੇ ਹੈਗੇ।
ਕੋਈ ਨਾ, ਦੱਸਣਾ ਹੀ ਆ ਤੁਸੀਂ ਤਾਂ, ਇਹਦੇ 'ਚ ਤਾਂ ਕੀ ਆ।
ਨਹੀਂ, ਆ ਤਾਂ ਅੱਗੇ ਕੋਈ।
ਕਿੱਧਰ ਆ ਖੇਤ ਮੈਨੂੰ ਦੱਸ ਦਿਓ।
ਆ ਜਾ ਰਾਜੂ, ਆ ਜਾ। ਆਹ ਦੇਖ ਲਓ ਬਈ, ਮੈਂ ਕਹਿਣਾ ਕਿੱਡੀਆਂ ਤੇਜ਼ ਜਨਾਨੀਆਂ ਸੀ, ਕਹਿੰਦੀਆਂ ਸੀਗੀਆਂ, ਉਹ ਮਾਤਾ ਕਹਿੰਦੀ ਜਦੋਂ ਘਰੇ ਗਏ, ਕਹਿੰਦੀ ਅਸੀਂ ਤੇ ਇਸ ਬੰਦੇ ਨੂੰ 2 ਮਹੀਨੇ ਪਹਿਲਾਂ ਭੇਜ ਚੁੱਕੇ ਆ ਕਿ ਸਾਡੇ ਕੋਲੋਂ ਤਾਂ ਇਹਦਾ ਪਰਿਵਾਰ ਮੈਂਬਰ ਇਹਨੂੰ ਲੈ ਗਏ, ਕਿਉਂਕਿ ਦਿਲ 'ਚ ਜਦੋਂ ਚੋਰ ਹੁੰਦਾ ਨਾ, ਉਦੋਂ ਹੀ ਚਤਰਾਈਆਂ ਸਮਝ ਆਉਂਦੀਆਂ ਆ। ਬਾਈ ਤੁਸੀਂ ਦੇਖੋ, ਖੇਤ ਵਿਚਾਰਾ ਕੱਲਾ, ਦੁਪਹਿਰਾ ਹੋਇਆ, ਸਿਖਰ ਦੁਪਹਿਰਾ, ਦੁਪਹਿਰ ਦੇ 12 ਵੱਜਣ ਵਾਲੇ ਵੇ ਆ, ਆਪ ਮੌਜ ਨਾਲ ਘਰੇ ਬੈਠੇ ਆ, ਆਪਦਾ ਕੰਮ ਕਰਦੇ ਫਿਰਦੇ ਆ। ਇਹਨੂੰ ਗਰੀਬ ਬੰਦੇ ਨੂੰ, 12 ਸਾਲ ਦਾ ਬੱਚਾ ਸੀਗਾ ਜਦੋਂ ਇੱਥੇ ਆਇਆ ਸੀ, ਅੱਜ 20 ਸਾਲ ਇਹਨੂੰ ਹੋ ਗਿਆ ਇੱਥੇ ਕੰਮ ਕਰਦੇ ਨੂੰ, ਔਰ ਸਾਰਾ ਘਾਹ ਵਿਚਾਰਾ ਆ ਕੇ ਖੇਤ ਦਾ ਕੰਮ, ਪਸ਼ੂਆਂ ਦਾ ਸਾਰਾ ਕੰਮ ਇਹ ਬੰਦਾ ਕਰਦਾ। ਕਣਕ ਵੀ ਵੱਢਤਾ है?
ਹਾਂ, ਉੱਥੇ ਵਾਟੇ ਸਾਲੇ ਕਣਕ ਮੈਂ ਵੱਢੀ ਸੀ।
यहाँ क्या कर रहा था?
5 ਸਾਲ।
कितने साल हो गए यहाँ आए हुए?
ਇੱਥੇ 20 ਸਾਲ ਹੋ ਗਏ ਬੱਚੇ ਦੇ ਘਰ, 25 ਸਾਲ ਹੋ ਗਏ ਸੀ।
20-25 साल हो गए यहाँ आए।
हाँ।
कैसे आया था?
ਬਾਬਾ ਇੱਥੇ ਆਏ ਸੀ, ਵੱਡੇ ਸੀ ਇੱਥੇ।
अकेला ही आया था या साथ में और बच्चा भी था?
ਉਹ ਬੰਦੇ ਫੜ ਕੇ ਲਿਆਏ ਸੰਤ।
ਫੜ ਕੇ ਲੈ ਕੇ ਆਏ ਸੀ?
ਹਾਂ।
ਕਿੰਨੇ ਬੰਦੇ ਲੈ ਕੇ ਆਏ ਸੀ ਤੈਨੂੰ ਇੱਥੇ ਫੜ ਕੇ?
ਉਹ ਇੱਕ ਹੀ ਲਿਆਏ ਸੀ, ਰੱਖਿਆ ਹੈ।
ਇੱਕ ਹੀ ਲਿਆਇਆ ਸੀ?
ਹਾਂ।
ਤੈਨੂੰ ਕਦੇ ਕੁੱਟਿਆ ਮਾਰਿਆ?
ਨਹੀਂ, ਇਹ ਤਾਂ ਭਈਏ ਲਿਆ ਕੇ ਰੱਖੇ, ਭਈਏ ਕੁੱਟ ਗਏ ਨੇ।
ਹਲੇ ਬਈ ਇੰਨਾ ਕੁ ਇਹਦੇ ਤੇ ਤਸ਼ੱਦਦ ਹੋਇਆ ਨਾ, ਆ 10 ਦਿਨ ਪਹਿਲਾਂ ਹੀ ਇਹਨੂੰ ਰੱਜ ਕੇ ਇਹਦੇ ਕੁੱਟ ਪੈ ਕੇ ਹਟੀ।
ਕੁੱਟਿਆ ਹੈ।
ਕੁੱਟਿਆ ਹੈ ਨਾ?
ਹਾਂ।
मारते हैं? कहाँ मारते हैं तुझे?
ਜੋ ਮਰਜ਼ੀ ਮਾਰਤੇ ਹੈਗਾ, ਉਸੇ ਵੇ ਘਰ ਬੈਠੇ ਨੇ।
ਬੰਦੇ ਨੂੰ ਕੁੱਟ-ਕੁੱਟ ਕੇ ਮੈਂਟਲੀ ਕਰ ਦਿੱਤਾ। ਸਾਡੇ ਵਰਗੇ ਨੂੰ 2 ਦਿਨ ਵੀ ਕੋਈ ਕਮਰੇ 'ਚ ਬੰਦ ਕਰ ਦਵੇ ਨਾ, ਤੇ ਅਗਲੇ ਦਿਨ ਚੇਤਾ ਨਹੀਂ ਰਹਿੰਦਾ, ਯਾਦਾਸ਼ਤ ਅੱਧੀ ਰਹਿ ਜਾਂਦੀ। ਸੋਚੋ ਇਸ ਬੰਦੇ ਦੇ, ਰੱਬ ਦੇ ਬੰਦੇ ਦੇ 20 ਸਾਲ ਤੋਂ ਕਿਵੇਂ ਇਹਨੇ ਜ਼ਿੰਦਗੀ ਇੱਥੇ ਕੱਢੀ ਹੋਣੀ ਆ। ਔਰ ਉੱਤੋਂ ਕਹਿੰਦੇ ਆ ਅਸੀਂ ਤਾਂ ਪੁੱਤਾਂ ਵਾਂਗੂ ਸਾਂਭਦੇ ਆ। ਦੇਖ ਲਓ ਬਾਈ, ਕੋਈ ਪਿਓ ਐਸਾ ਅੱਜ ਦੀ ਦੁਨੀਆ 'ਚ ਹੈਗਾ, ਪਿਓ ਆਪ ਘਰੇ ਬੈਠਾ ਹੋਵੇ, ਮਾਂ ਘਰੇ ਬੈਠੀ ਹੋਵੇ ਤੇ ਪੁੱਤ ਖੇਤ 'ਚ ਫਿਰਦਾ ਹੋਵੇ? ਆਪਦੇ ਖੇਤ 'ਚ ਕੰਮ ਤਾਂ ਹਰ ਕੋਈ ਕਰਦਾ, ਪਰ ਕਿਸੇ ਦੇ ਖੇਤ 'ਚ 20 ਸਾਲ ਤੋਂ